ਆਓ ਤਰਸੇਮ ਜੀ,
ਓਂਕਾਰ ਜੀ ਆਜੋ,
ਇੱਥੇ ਹੀ ਖਲੋ ਕੇ ਕਿਹਾ ਸੀ ਨਾ ਇਹ ਸੜਕ ਬਣਾਵਾਂਗੇ।
ਆਜੋ ਜਲਦੀ ਜਲਦੀ ਆਓ।
ਹਾਂਜੀ ਹਾਂਜੀ।
ਆ ਗਏ ਮੰਤਰੀ ਸਾਹਿਬ ਤੇ ਮੈਂ ਮੰਤਰੀ ਸਾਹਿਬ ਆ ਗਏ, ਜਲਦੀ ਆਜੋ।
ਇੱਥੇ ਹੀ ਖਲੋ ਕੇ ਇੱਥੇ ਅਹ, ਤੁਹਾਡੇ ਨਾਲ ਕਿਹਾ ਸੀਗਾ ਕਿ ਇਹ ਸੜਕ ਬਣਾ ਕੇ ਦਵਾਂਗੇ ਤੁਹਾਨੂੰ।
ਹਾਂਜੀ ਹਾਂਜੀ, ਆਓ ਜਲਦੀ।
ਇਸੇ ਜਗ੍ਹਾ ਤੇ ਖਲੋ ਕੇ
ਸਰ, ਇਹਨਾਂ ਦੇ ਪਿੰਡੋਂ ਅਠਾਰਾਂ ਫੁੱਟ ਜੋੜਤੀ ਜੰਡਿਆਲੇ ਬਾਈਪਾਸ ਨੂੰ।
ਜੰਡਿਆਲੇ।
ਉਹ ਜਿਹੜਾ ਉਹ ਪਿੰਡ ਪਿੰਡ ਆਉਂਦੇ ਜੀ, ਪਿੰਡ ਆਉਂਦੀ ਜੀ ਜਿਹੜੀ।
ਜਿਹੜਾ ਬਾਈਪਾਸ ਨਵਾਂ ਨਵਾਂ ਨਹੀਂ ਬਣ ਡਿਆ, ਨਵਾਂ ਬਣ ਡਿਆ ਬਾਈਪਾਸ।
ਹਾਂ ਹਾਂ ਹਾਂ, ਆਹੋ, ਉਹ ਜਿਹੜੇ ਸੂਏ ਤੱਕ
ਹਾਂਜੀ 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 ਸੂਏ ਤੱਕ।
ਹਾਂ, ਸੂਏ ਤੋਂ ਲੈ ਕੇ।
ਉਹ ਅਠਾਰਾਂ ਫੁੱਟ ਕਰ ਦਿੱਤੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਗੁਸਤਾਖੀ ਮਾਫ ਕਰਨੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ ਆਓ ਬੀਡੀਓ ਸਾਹਿਬ। ਲਓ ਜੀ ਸਰਪੰਚ ਸਾਹਿਬ, ਇਹ ਮੈਂ ਨਾ ਮੈਂ ਕਿਹਾ ਸੀ ਵੀ ਤੁਸੀਂ ਨਾ ਜਦੋਂ ਮੈਂ ਲੰਘਣਾ ਤੇ ਤੁਸੀਂ ਕਹਿਣਾ ਵੀ ਇੱਥੇ ਖਲੋ ਕੀਤਾ ਸੀ ਤੇ ਸੜਕ ਨਹੀਂ ਬਣਾਈ, ਮੈਂ ਸੜਕ ਬਣਾ ਕੇ ਜਾਣਾ।
ਨਹੀਂ ਯਾਰ, ਕੋਟਨ ਕੋਟ ਧੰਨਵਾਦ ਤੁਹਾਡਾ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ। ਸਰਦਾਰ ਹਰਭਜਨ ਸਿੰਘ ਜੀ ਈਟੀਓ ਜਿੰਦਾਬਾਦ। ਸਰਦਾਰ ਹਰਭਜਨ ਸਿੰਘ ਜੀ ਈਟੀਓ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ ਜਿੰਦਾਬਾਦ। ਚਲੋ
ਇਹ ਇੱਕ ਇਹੋ ਹੀ ਸੜਕ ਆ ਵੀ ਜਿਹੜੀ ਅੱਜ ਤੱਕ ਇੱਕੋ ਬਣੀ ਨਹੀਂ ਹੈਗੀ, ਤੇ ਇਹਨਾਂ ਨੇ ਹਾਲੇ ਇਹੋ ਗੱਲ ਕੀਤੀ ਵੀ ਤੁਸੀਂ ਬਣਾ ਕੇ ਵਿਖਾਇਓ, ਤੇ ਉਹ ਤੁਸੀਂ ਵਾਅਦਾ ਪੂਰਾ ਕੀਤਾ ਸੀ ਜਿਹੜੀ ਦੂਜੀਆਂ ਪਾਰਟੀਆਂ ਵਾਲੇ
ਹੂੰ ਕੌਣ ਕਹਿੰਦੇ ਸੀ?
ਦੂਜੀਆਂ ਵਿਰਾਇਤੀ ਪਾਰਟੀਆਂ ਜੀ ਇਹ ਹੱਲੇ ਹੱਲੇ ਵੀ ਕਹਿੰਦੇ ਨਹੀਂ ਬਣਨੀ, ਜਿਹਦੇ
ਕੀ ਕਹਿੰਦੇ ਬਣਾ ਕੇ ਵਿਖਾਇਓ?
ਆਂਦੇ ਬਣਨੀ ਨਹੀਂ ਇਹਦੇ ਆਂਦੇ ਜਿੱਦਣ।
ਉਦਘਾਟਨ ਲਾਉਣਾ ਨੇ।
ਚਲੋ, ਅੱਜ ਅਸੀਂ ਪਿੰਡ ਜਾਣੀਆਂ ਦੇ ਵਿੱਚ ਖੜੇ ਆ। ਮੇਰੇ ਨਾਲ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਗੁਰਦਿਆਲ ਸਿੰਘ ਜੀ, ਸਰਦਾਰ ਤਰਸੇਮ ਸਿੰਘ ਜੀ, ਸਾਡੇ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਓਂਕਾਰ ਜੀ, ਜਿਨ੍ਹਾਂ ਨੇ ਬੜੀ ਘਾਲਣਾ ਘਾਲੀ ਆ। ਅਸੀਂ ਜਦੋਂ ਵੋਟਾਂ ਮੰਗਣ ਆਉਂਦੇ ਹੁੰਦੇ ਸੀਗੇ ਦੋ ਹਜ਼ਾਰ ਬਾਈ ਚ, ਤੇ ਮੈਨੂੰ ਯਾਦ ਆ ਕਿ ਐਸੇ ਜਗ੍ਹਾ ਤੇ ਖਲੋ ਕੇ ਤੇ ਮੈਨੂੰ ਮੋਤਬਰ ਸੱਜਣਾ ਨੇ ਕਿਹਾ ਸੀਗਾ ਕਿ ਇਹ ਸੜਕ ਜਿਹੜੀ ਆ ਉਹ ਬਣਾਉਣੀ ਆ। ਮੈਂ ਉਦੋਂ ਹੀ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਪਰਮਾਤਮਾ ਨੇ ਬਖਸ਼ਿਸ਼ ਕੀਤੀ ਤੇ ਆਪਾਂ ਇਹ ਰੋਡ ਬਣਾਵਾਂਗੇ। ਅੱਜ ਮੈਨੂੰ ਖੁਸ਼ੀ ਆ ਕਿ ਜਾਣੀਆਂ ਪਿੰਡ ਦੀਆਂ ਦਸ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਵੱਖ-ਵੱਖ ਰਾਹ ਨੇ ਦਸ ਕਿਲੋਮੀਟਰ ਤੇ, ਜਿਹਦੇ 'ਚ ਜਾਣੀਆਂ ਤੋਂ ਜਿਹੜਾ ਸੂਆ ਆਉਂਦਾ ਹੈ ਪਿੱਛੇ ਸੂਏ ਤੱਕ ਜਿਹੜੀ ਆ ਉਹ ਵੀ ਸੜਕ ਛੋਟੀ ਸੀਗੀ, ਉਹਨੂੰ ਵੀ ਅਠਾਰਾਂ ਫੁੱਟੀ ਕਰ ਦਿੱਤਾ ਗਿਆ। ਕੁੱਲ ਦਸ ਕਿਲੋਮੀਟਰ ਦੀਆਂ ਸੜਕਾਂ ਤਿੰਨ ਕਰੋੜ ਤੇ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜੀਆਂ ਨੇ ਇਸ ਇਲਾਕੇ ਦੇ ਵਿੱਚ ਬਣਨ ਜਾ ਰਹੀਆਂ ਨੇ। ਸੋ ਅੱਜ ਖਾਲਸਾ ਸਾਜਨਾ ਦਿਵਸ ਆ, ਵਿਸਾਖੀ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਮੈਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਜਾਣੀਆਂ ਇਲਾਕਾ ਜਿਹੜਾ ਕਿ ਕਾਫੀ ਇਹ ਸੜਕਾਂ ਦੀ ਘਾਟ ਕਰਕੇ ਬਾਕੀ ਜੰਡਿਆਲੇ ਦੇ ਨਾਲੋਂ ਜਾਂ ਆਲੇ ਦੁਆਲੇ ਦੇ ਨਗਰਾਂ ਨਾਲੋਂ ਲਗਭਗ ਟੁੱਟਿਆ ਪਿਆ ਸੀਗਾ, ਉਹਨਾਂ ਦੇ ਵਿੱਚ ਵਧੀਆ ਕਨੈਕਟੀਵਿਟੀ ਜਿਹੜੀ ਆ ਉਹ ਹੁਣ ਬਣ ਜੂਗੀ। ਸੋ ਮੇਰੇ ਵੱਲੋਂ ਅੱਜ ਇਹ ਦਸ ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਨੇ ਜਾਣੀਆਂ ਪਿੰਡ ਦੇ ਆਲੇ ਦੁਆਲੇ ਮਿਲੀਆਂ ਨੇ, ਉਹਨਾਂ ਵਾਸਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਇਤਨਾ ਹੀ ਸੋਝੀ ਸੁਮੱਤ ਬਖਸ਼ਣ ਤੇ ਅਸੀਂ ਸਮਾਜ ਦੇ ਹੋਰ ਕੰਮ ਜਿਹੜੇ ਭਲਾਈ ਦੇ ਆ ਉਹ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕੀ ਫਤਿਹ।
ਆਇਓ
ਬੈਠੋ ਜੀ, ਆ ਜਾਓ।
ਆਇਓ।